ਕੌਣ ਹੈ ਤੂੰ? ਭੂਤ, ਭੂਤ, ਭੂਤ!
ਤੂੰ ਭੱਜ ਨਹੀਂ ਸਕਦਾ ਮੇਰੇ ਤੋਂ, ਰੁਕ ਜਾ।
ਹਰਮਨ, ਹਰਮਨ, ਮੈਨੂੰ ਮਾਫ ਕਰ ਦੇ ਹਰਮਨ, ਮੈਨੂੰ ਮਾਫ ਕਰ ਦੇ। ਤੈਨੂੰ ਤਾਂ ਪਤਾ ਮੈਂ ਕੁਝ ਨਹੀਂ ਕੀਤਾ ਹਰਮਨ।
ਜੇ ਕੁਝ ਕੀਤਾ ਨਹੀਂ, ਫਿਰ ਡਰਦਾ ਕਿਉਂ ਆ? ਅੱਜ ਮੈਂ ਸਾਰਾ ਹਿਸਾਬ ਕਿਤਾਬ ਕਰਨ ਆਈ ਆਂ।
ਹਰਮਨ, ਤੈਨੂੰ ਤਾਂ ਪਤਾ ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਸੀ, ਪਰ ਉਹ ਬਾਜ਼ ਨਹੀਂ ਆਇਆ, ਜਿਹਦੇ ਕਰਕੇ ਤੇਰੀ ਜਾਨ ਚਲੀ ਗਈ।
ਕੌਣ ਬਾਜ਼ ਨਹੀਂ ਆਇਆ?
ਉਹ ਵਿੱਕੀ। ਉਹਨੇ ਮੇਰੇ ਨਾਲ ਵੀ ਯਾਰ ਮਾਰ ਕੀਤੀ ਆ। ਉਹਨੇ ਮੈਨੂੰ ਤੇਰੇ ਕਤਲ ਕੇਸ 'ਚ ਫਸਾ ਕੇ ਮੈਨੂੰ 20 ਸਾਲ ਦੀ ਸਜ਼ਾ ਕਰਾਤੀ ਤੇ ਮੈਂ ਉਸ ਜ਼ੁਲਮ ਦੀ ਸਜ਼ਾ ਕੱਟ ਕੇ ਆਇਆ ਜਿਹੜਾ ਮੈਂ ਕੀਤਾ ਹੀ ਨਹੀਂ ਸੀ।
ਜਿਹੜਾ ਕੁਝ ਹੋਇਆ ਨਾ, ਮੈਨੂੰ ਸਾਰਾ ਕੁਝ ਦੱਸ ਦੇ, ਨਹੀਂ ਤਾਂ ਤੇਰਾ ਹਸ਼ਰ ਵੀ ਮੇਰੇ ਵਾਲਾ ਹੋਊਗਾ।
ਹਰਮਨ, ਮੈਨੂੰ ਮਾਫ ਕਰ ਦੇ ਹਰਮਨ, ਤੈਨੂੰ ਤਾਂ ਪਤਾ ਹੀ ਆ ਜੋ ਕੁਝ ਹੋਇਆ, ਤੂੰ ਸਭ ਜਾਣਦੀ ਆ।
ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਆ, ਤੇਰੇ ਮੂੰਹੋਂ। ਜੋ ਕੁਝ ਵੀ ਹੋਇਆ ਨਾ, ਮੈਨੂੰ ਸਾਰਾ ਦੱਸ ਦੇ, ਨਹੀਂ ਤਾਂ ਤੇਰਾ ਹਸ਼ਰ ਵੀ ਮੇਰੇ ਵਾਲਾ ਹੋਊਗਾ।
ਦੱਸਦਾ, ਸਭ ਕੁਝ ਦੱਸਦਾ। ਜਦੋਂ ਵਿੱਕੀ ਨੇ ਤੈਨੂੰ ਪਹਿਲੀ ਵਾਰ ਵੇਖਿਆ ਤਾਂ ਉਹ ਤੇਰੇ ਤੇ ਬੇਈਮਾਨ ਹੋ ਗਿਆ। ਫਿਰ ਉਸਨੇ ਜਾਣ ਬੁੱਝ ਕੇ ਤੇਰੇ ਡੈਡੀ ਨੂੰ ਗੇੜਾ ਲਾਉਣ ਲਈ ਭੇਜਿਆ ਤੇ ਜਦੋਂ ਤੇਰਾ ਡੈਡੀ ਗੇੜਾ ਲਾਉਣ ਗਿਆ, ਫਿਰ ਪਹਿਲੀ ਵਾਰ ਮੈਂ ਤੇ ਵਿੱਕੀ ਜਦੋਂ ਤੁਹਾਡੇ ਘਰ ਗਏ।
ਮੰਮੀ, ਮੈਂ ਚੱਲੀ ਆਂ।
ਠੀਕ ਹੈ ਪੁੱਤ, ਉੱਥੇ ਜਾ ਕੇ ਰੋਟੀ ਰੂਟੀ ਧਿਆਨ ਨਾਲ ਖਾ ਲਿਆ ਕਰੀਂ, ਠੀਕ ਹੈ? ਤੇ ਆਪਦੀ ਸਿਹਤ ਦਾ ਖਿਆਲ ਰੱਖਿਆ ਕਰ।
ਮੰਮੀ, ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਮੈਂ ਦੁੱਧ ਚੁੰਘਦੀ ਬੱਚੀ ਹੋਵਾਂ।
ਪੁੱਤ, ਜਵਾਕ ਜਿੰਨੇ ਮਰਜ਼ੀ ਵੱਡੇ ਹੋ ਜਾਣ, ਮਾਂ ਪਿਓ ਲਈ ਤਾਂ ਹਮੇਸ਼ਾ ਬੱਚੇ ਹੀ ਹੁੰਦੇ ਆ।
ਸਤਿ ਸ੍ਰੀ ਅਕਾਲ ਆਂਟੀ ਜੀ, ਹੋਰ ਤੁਸੀਂ ਠੀਕ ਹੋ?
ਠੀਕ ਹੈ ਪੁੱਤ, ਕੋਈ ਕੰਮ ਸੀ?
ਨਹੀਂ, ਕੰਮ ਤਾਂ ਕੋਈ ਨਹੀਂ ਸੀ। ਅਸੀਂ ਸ਼ਹਿਰ ਚੱਲੇ ਸੀ ਤੇ ਮੈਨੂੰ ਪਤਾ ਅੰਕਲ ਘਰੇ ਹੈ ਨਹੀਂਗੇ। ਮੈਂ ਸੋਚਿਆ ਪੁੱਛ ਚੱਲਾਂ, ਕੋਈ ਚੀਜ਼ ਵਸਤ ਦੀ ਲੋੜ ਨਾ ਹੋਵੇ ਤਾਂ ਉਹਦੇ ਸ਼ਹਿਰੋਂ ਲਈ ਆਵਾਂਗੇ।
ਨਹੀਂ ਪੁੱਤ, ਤੇਰੇ ਅੰਕਲ ਜੀ ਜਾਣ ਤੋਂ ਪਹਿਲਾਂ ਸਾਰਾ ਸਮਾਨ ਘਰੇ ਦੇ ਕੇ ਗਏ ਆ।
ਤੇ ਤੁਸੀਂ ਕਿਵੇਂ ਬੈਗ ਪਾਇਆ, ਕਿਤੇ ਚੱਲੇ ਹੋ?
ਹਰਮਨ ਸ਼ਹਿਰ ਚੱਲੀ ਐ, ਇਹ ਉੱਥੇ ਪੜ੍ਹਦੀ ਐ।
ਸ਼ਹਿਰ ਚੱਲੀ ਐ? ਅਸੀਂ ਵੀ ਸ਼ਹਿਰ ਹੀ ਚੱਲੇ ਆਂ, ਤੇ ਫਿਰ ਅਸੀਂ ਛੱਡ ਦਿਆਂਗੇ ਹਰਮਨ ਨੂੰ।
ਨਹੀਂ ਨਹੀਂ, ਮੈਂ ਆਪੇ ਚਲੀ ਜਾਊਂਗੀ।
ਔਰ ਤੁਸੀਂ ਸਾਡੇ ਨਾਲ ਹੀ ਚੱਲੋ। ਐਤਵਾਰ ਨੂੰ ਤਾਂ ਨਾਲੇ ਬੱਸਾਂ ਦੇ ਰੂਟ ਬਹੁਤ ਘੱਟ ਹੁੰਦੇ ਆ, ਕਿੱਥੇ ਤੁਸੀਂ ਉੱਥੇ ਬੱਸ ਸਟੈਂਡ ਤੇ ਖੜੇ ਰਹੋਗੇ।
ਜੇ ਬੱਸ ਨਾ ਮਿਲੀ ਨਾ, ਮੈਂ ਟੈਂਪੂ ਲੈ ਕੇ ਚਲੀ ਜਾਊਂਗੀ। ਮੈਨੂੰ ਬੱਸਾਂ ਤੇ ਜਾਣਾ ਹੀ ਵਧੀਆ ਲੱਗਦਾ।
ਪੁੱਤ, ਤੇਰੇ ਡੈਡੀ ਦੀ ਨਾ ਇਹਨਾਂ ਦੇ ਘਰੇ 20 ਸਾਲਾਂ ਤੋਂ ਆਉਣੀ ਜਾਣੀ ਐ, ਠੀਕ ਐ? ਵਗ ਜਾ, ਤੈਨੂੰ ਟਾਈਮ ਨਾਲ ਛੱਡ ਦੇਣਗੇ ਉਹ। ਨਾਲੇ ਕਿੱਥੇ ਐਵੇਂ ਬੱਸਾਂ 'ਚ ਧੱਕੇ ਖਾਂਦੀ ਫਿਰੇਂਗੀ। ਜਾ ਵਗ ਜਾ ਮੇਰਾ ਪੁੱਤ, ਟਾਈਮ ਨਾਲ ਪਹੁੰਚੇਗਾ। ਘਰ ਦੇ ਮੁੰਡੇ ਆ ਪੁੱਤ, ਵਗ ਜਾ, ਕੁਛ ਨਹੀਂ ਹੁੰਦਾ। ਡਰ ਨਾ, ਐਵੇਂ ਨਹੀਂ ਡਰੀਦਾ ਹੁੰਦਾ।
ਠੀਕ ਆ ਮੰਮੀ। ਤੁਸੀਂ ਗੱਡੀ ਇੱਧਰ ਕਿਉਂ ਮੋੜ ਲਈ?
ਇਹ ਰਸਤਾ ਸ਼ਾਰਟਕਟ 'ਚ ਜਾਂਦਾ ਹੈ, ਆਪਾਂ ਜਲਦੀ ਪਹੁੰਚ ਜਾਂਗੇ।
ਕੋਈ ਸ਼ਾਰਟਕਟ ਨਹੀਂ ਜਾਂਦਾ, ਤੁਹਾਡੀ ਨੀਅਤ ਸਾਫ਼ ਨਹੀਂ।
ਉਹ ਨੀਅਤ ਸਾਡੀ ਬਾਹਲੀ ਸਾਫ਼ ਹੈ, ਤੈਨੂੰ ਅਜੇ ਪਤਾ ਨਹੀਂ। ਕਿਉਂ ਬਈ ਜੱਸਿਆ? ਜੇ ਸੱਚੀ ਗੱਲ ਸੁਣਦੀ ਹੈ ਨਾ, ਤਾਂ ਫਿਰ ਤੈਨੂੰ ਮੈਂ ਦੱਸਦਾ, ਮੇਰਾ ਨਾ ਤੇਰੇ ਤੇ ਦਿਲ ਆ ਗਿਆ ਸੀ, ਤੇ ਜਿਹਦੇ ਤੇ ਮੇਰਾ ਦਿਲ ਆ ਜੇ ਨਾ, ਉਹਨੂੰ ਮੈਂ ਹਾਸਲ ਕਰਕੇ ਰਹਿਣਾ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਇਨਸਾਨ ਨਹੀਂ, ਸ਼ੈਤਾਨ ਹੋ। ਐਵੇਂ ਮੈਂ ਮੰਮੀ ਮਗਰ ਲੱਗ ਕੇ ਤੁਹਾਡੇ ਨਾਲ ਬਹਿ ਗਈ। ਗੱਡੀ ਰੋਕੋ।
ਨਹੀਂ।
ਗੱਡੀ ਰੋਕ ਦੋ।
ਗੱਡੀ ਨਹੀਂ ਹੁਣ ਰੁਕਦੀ। ਗੱਡੀ ਤਾਂ ਹੁਣ ਉਹ ਆਪਣੇ ਗੈਸਟ ਰੂਮ ਦੇ ਵਿੱਚ ਜਾ ਕੇ ਰੁਕੂਗੀ। ਆਪਣਾ ਇੰਤਜ਼ਾਰ ਕਰ ਰਿਹਾ ਗੈਸਟ ਰੂਮ।
ਮੈਂ ਉਹਦੀ ਪੱਗ ਨੂੰ ਦਾਗ ਨਹੀਂ ਲਾਉਂਗੀ।
ਤੂੰ ਜੋ ਮਰਜ਼ੀ ਕਰ, ਤੂੰ ਕਰਦਾ ਰਹੀ। ਓਏ, ਹੈਂ, ਕਿੱਥੇ ਚੱਲੀ ਐ? ਚੱਲ।
ਕਮੀਨੇ, ਛੱਡ ਦੇ ਮੈਨੂੰ। ਆਹ ਤੇਰੇ ਵਰਗੇ ਕੁੱਤਿਆਂ ਕਰਕੇ ਨਾ ਪਤਾ ਨਹੀਂ ਕਿੰਨੀਆਂ ਕੁੜੀਆਂ ਪੜ੍ਹਾਈ ਤੋਂ ਵਾਂਝੀਆਂ ਰਹਿੰਦੀਆਂ। ਕਮੀਨੇ, ਛੱਡ ਦੇ ਮੈਨੂੰ।
ਓ ਤੂੰ ਪਿਆਰ ਨਾਲ ਮੰਨ ਜਾ, ਮੈਨੂੰ ਧੱਕਾ ਕਰਨ ਤੇ ਮਜਬੂਰ ਨਾ ਕਰ ਤੂੰ।
ਛੱਡ ਦੇ।
ਤੈਨੂੰ ਕਿਹਾ ਸੀ ਨਾ ਪਿਆਰ ਨਾਲ ਮੰਨ ਜਾ, ਹੁਣ ਤੇਰੇ ਨਾਲ ਧੱਕਾ ਵੀ ਹੋਊ ਤੇ ਮੌਤ ਵੀ ਹੋਊ।
ਉਹ ਨਹੀਂ ਵਿੱਕੀ, ਨਹੀਂ, ਮੈਂ ਤੈਨੂੰ ਇਸ ਕੁੜੀ ਨਾਲ ਧੱਕਾ ਨਹੀਂ ਕਰਨ ਦੇਊਂਗਾ। ਪਹਿਲਾਂ ਮੈਂ ਤੈਨੂੰ ਕਦੇ ਰੋਕਿਆ? ਜੇ ਕੁੜੀ ਨਹੀਂ ਮੰਨਦੀ ਤਾਂ ਤੂੰ ਇਹਦੇ ਨਾਲ ਧੱਕਾ ਨਹੀਂ ਕਰ ਸਕਦਾ।
ਜੱਸਿਆ, ਤੂੰ ਵਿੱਚੋਂ ਬਾਹਰ ਹੋ ਜਾ, ਤੂੰ ਮੇਰੇ ਸ਼ਿਕਾਰ ਦੇ ਵਿੱਚੋਂ ਨਹੀਂ ਆ ਸਕਦਾ। ਤੈਨੂੰ ਪਤਾ ਨਹੀਂ, ਸਾਡੇ ਟੁਕੜਿਆਂ ਤੇ ਪਲਣ ਵਾਲਾ ਹੀ ਸਾਨੂੰ ਸਲਾਹਾਂ ਦਿੰਦਾ। ਜਾ ਦਫਾ ਹੋ।
ਰੁਕ ਜਾ ਕਮੀਨਿਆ, ਨਹੀਂ ਮੈਂ ਆਪਣੇ ਆਪ ਨੂੰ ਖਤਮ ਕਰ ਲੂੰਗੀ।
ਨਹੀਂ ਹਰਮਨ, ਤੂੰ ਆਪਦੇ ਆਪ ਨਹੀਂ ਮਰਨਾ, ਤੈਨੂੰ ਤਾਂ ਮੈਂ ਮਾਰੂੰਗਾ ਮੈਂ, ਉਹ ਵੀ ਤੇਰੀ ਇੱਜ਼ਤ ਲੁੱਟਣ ਤੋਂ ਬਾਅਦ।
ਤੇਰੇ ਵਰਗੇ ਕਮੀਨੇ ਦੇ ਹੱਥੋਂ ਆਪਣੀ ਇੱਜ਼ਤ ਲੁਟਾਉਣ ਨਾਲੋਂ ਨਾ ਮੈਂ ਮਰਨਾ ਪਸੰਦ ਕਰੂੰਗੀ, ਪਰ ਮੈਂ ਆਪਣੇ ਬਾਪੂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਊਂਗੀ। ਰੁਕ ਜਾ ਕਮੀਨੇ, ਰੁਕ ਜਾ, ਰੁਕ ਜਾ।
ਓਏ, ਇਹਨੇ ਤਾਂ ਸੱਚੀ ਆਪਦੀ ਜਾਨ ਲੈ ਲਈ। ਓਏ, ਪਹਿਲਾਂ ਮੇਰੇ ਤੇ ਕਤਲ ਕੇਸ ਸਿਰ ਪਵੇ, ਇੱਥੋਂ ਨਿਕਲ ਜਾਣਾ ਚਾਹੀਦਾ। ਉਹ ਨਿਕਲ ਜਾ ਮਿੱਤਰਾ।
ਹਰਮਨ, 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 ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦਾ ਹਰਮਨ, ਮੈਂ ਤੈਨੂੰ ਬਚਾ ਲੂੰਗਾ ਹਰਮਨ, ਮੈਂ ਤੈਨੂੰ ਬਚਾ। ਮੈਂ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਵਿੱਕੀ ਨੇ ਪੁਲਿਸ ਨੂੰ ਫੋਨ ਕਰਕੇ ਮੈਨੂੰ ਤੁਹਾਡੇ ਕਤਲ ਕੇਸ 'ਚ ਫਸਾ ਦਿੱਤਾ ਤੇ ਮੈਨੂੰ 20 ਸਾਲ ਦੀ ਕੈਦ ਹੋ ਗਈ। ਇਹ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ, ਜਿਹੜੀ ਥਾਲੀ 'ਚ ਖਾਂਦੇ ਆ, ਉਸੇ 'ਚ ਹੀ ਛੇਕ ਕਰਦੇ ਆ।
ਇਹਦਾ ਮਤਲਬ ਉਹਨੇ ਆਪਣੀ ਜਾਨ ਦੇਤੀ, ਪਰ ਆਪਣੇ ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ।
ਉਸ ਕਤਲ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖਤੀ। ਜੀ ਤਾਂ ਕਰਦਾ ਉਹਨਾਂ ਦੇ ਗੋਲੀ ਮਾਰ ਦਿਆਂ, ਪਰ ਉਹ ਬਹੁਤ ਤਾਕਤਵਰ ਲੋਕ ਨੇ, ਮੇਰਾ ਵੱਸ ਨਹੀਂ ਚੱਲਦਾ।
ਜੇ ਤੂੰ ਚਾਹੁੰਨਾ ਨਾ ਉਹਨਾਂ ਨੂੰ ਸਜ਼ਾ ਮਿਲੇ, ਤਾਂ ਤੈਨੂੰ ਮੇਰੇ ਨਾਲ ਹੱਥ ਮਿਲਾਉਣਾ ਪਊਗਾ।
ਤੇਰੇ ਨਾਲ?
ਡਰਨ ਦੀ ਕੋਈ ਲੋੜ ਨਹੀਂ, ਮੈਂ ਕੋਈ ਭੂਤ ਨਹੀਂ, ਮੈਂ ਹਰਮਨ ਦੀ ਹਮਸ਼ਕਲ ਆਂ।
ਸੱਚੀ? ਮੈਂ ਤਾਂ ਡਰ ਹੀ ਗਿਆ ਸੀ।
ਡਰਨ ਦੀ ਕੋਈ ਲੋੜ ਨਹੀਂ, ਪਰਸੋਂ ਮਿਲਦੇ ਆਂ ਸੇਮ ਨਾਲੇ ਤੇ।
ਠੀਕ ਆ, ਠੀਕ ਆ।